ਜਦੋਂ Anxiety ਹੁੰਦੀ ਆ ਨਾ, ਤਾਂ ਉਹਦੇ ਵਿੱਚ ਇੱਕ ਚੀਜ਼ ਹੋਰ ਬਹੁਤ ਜ਼ਿਆਦਾ ਸਤਾਉਂਦੀ ਆ ਸਾਨੂੰ। ਆਹ ਜਿਹੜਾ ਪੇਟ ਆ ਨਾ, ਪੇਟ ਦੇ ਵਿੱਚ ਬਾਰ-ਬਾਰ ਐਸਿਡਿਟੀ ਬਣਦੀ ਆ, ਕਦੀ ਘਟਾਰ ਆਉਂਦੇ ਆ ਸਾਨੂੰ, ਕਦੇ ਲੱਗਦਾ ਵੀ ਚੀਜ਼ ਪਹਿਲਾਂ ਵਾਂਗੂ ਹਾਜ਼ਮ ਹੀ ਨਹੀਂ ਹੁੰਦੀ, ਤੇ ਮਤਲਬ ਆਵਾਜ਼ਾਂ ਤੱਕ ਨਿਕਲਦੀਆਂ ਢਿੱਡ ਦੇ ਵਿੱਚੋਂ, ਪਤਾ ਨਹੀਂ ਕੀ ਕੀ ਹੁੰਦਾ ਆ। ਤੇ ਅਸੀਂ ਡਾਕਟਰ ਦੇ ਕੋਲ ਪਹਿਲੇ ਪੈਰ ਇਹੀ ਜਾਂਦੇ ਆ ਤੇ ਉਹ ਕਹਿੰਦੇ ਵੀ ਤੁਹਾਡਾ ਢਿੱਡ ਜਿਹੜਾ ਨਾ, ਉਹਦੇ ਵਿੱਚ ਐਸਿਡਿਟੀ ਦੀ ਪ੍ਰੋਬਲਮ ਜ਼ਿਆਦਾ, ਤਾਂ ਤੁਹਾਨੂੰ ਇਦਾਂ ਲੱਗਦੀ ਆ। ਪਰ ਅਸਲ ਦੇ ਵਿੱਚ ਉਹਦੀ ਅਸਲੀ ਜੜ੍ਹ ਜਿਹੜੀ Anxiety ਹੁੰਦੀ ਆ। Anxiety ਠੀਕ ਹੋਊਗੀ ਤਾਂ ਪੇਟ ਠੀਕ ਹੋਊਗਾ, ਪੇਟ ਠੀਕ ਹੋਊਗਾ ਤਾਂ Anxiety ਠੀਕ ਹੋਊਗੀ। ਇਹਨਾਂ ਦਾ ਇੱਕ ਗੂੜ੍ਹਾ ਸੰਬੰਧ ਆ, ਕਿਉਂਕਿ ਸਾਡੇ ਦਿਮਾਗ ਦੇ ਨਾਲ ਢਿੱਡ ਦਾ ਬਹੁਤ ਜ਼ਿਆਦਾ ਗੂੜ੍ਹਾ ਸੰਬੰਧ ਹੈ। ਇਸ ਕਰਕੇ ਇਹਨਾਂ ਦੋਨਾਂ ਨੂੰ ਹੀ ਅਸੀਂ ਸੈੱਟ ਕਰਨਾ ਪੈਣਾ। ਸੋ Anxiety ਠੀਕ ਹੋਊਗੀ ਤਾਂ ਪੇਟ ਠੀਕ ਹੋਊਗਾ। ਸੋ ਘਬਰਾਓ ਨਾ। ਕਈ ਵਾਰੀ ਅਸੀਂ ਡਾਕਟਰਾਂ ਦੇ ਕੋਲ ਜਾਂਦੇ ਆ ਤੇ ਉਹ ਪਹਿਲਾਂ ਅਸੀਂ Anxiety ਨੂੰ ਤਾਂ ਲੱਭ ਨਹੀਂ ਪਾਉਂਦੇ ਤੇ ਢਿੱਡ ਨੂੰ ਹੀ ਦਿਖਾਉਂਦੇ ਜਾਂਦੇ ਆ, ਪਰ ਢਿੱਡ ਦੇ ਵਿੱਚ ਜਿਹੜੀ ਅਸਲ ਦੇ ਵਿੱਚ ਦਿੱਕਤ ਨਹੀਂ ਹੁੰਦੀ, ਇਹ Anxiety ਦਾ ਇੱਕ ਸਿੰਪਟਮ ਆ ਜਿਹਦੇ ਕਰਕੇ ਤੁਹਾਡਾ ਪੇਟ ਖਰਾਬ ਹੁੰਦਾ ਆ। ਸੋ ਤੁਸੀਂ ਡਰੋ ਨਾ, Anxiety ਨੂੰ ਸੈੱਟ ਕਰਨ ਲਈ ਕਾਉਂਸਲਿੰਗ ਲਵੋ ਪੂਰੀ, ਉਹਦੀ ਜੋ ਪ੍ਰੋਪਰ ਗਾਈਡੈਂਸ ਆ ਉਹ ਲਵੋ, ਤੁਹਾਡਾ ਇਹ ਪੇਟ ਵੀ ਬਿਲਕੁਲ ਠੀਕ ਹੋ ਜਾਊਗਾ।